ਅੱਛੇ ਮੈਨੇ ਤੇ ਡੈਮੋਕਰੇਸੀ ਨੂੰ ਪਿੱਛੇ ਸ਼ਰਾਬ ਮਲੇ ਝਾੜੂ ਵਾਲਿਆਂ ਨੇ ਪੁੱਛ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ'ਸ ਨੇ ਆਈ ਕੀਤਾ ਹੈ ਬੜੀ ਖੁਸ਼ੀ ਹੈ ਕਿ ਅੱਜ ਬਾਈ ਮਿੱਤਲ ਸਾਹਿਬ ਨੇ ਆਪਣੇ ਮਾਤਾ ਦੀ ਯਾਦ ਵਿੱਚ ਏਮਜ਼ ਵਿੱਚ ਇੱਕ ਮਰੀਜ਼ਾਂ ਦੇ ਪਰਿਵਾਰਾਂ ਨੂੰ ਰਹਿਣ ਵਾਸਤੇ ਇੱਕ ਬਹੁਤ ਵਧੀਆ ਸ਼ਰਾਬ ਬਣਾਈ ਹੈ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਬੜਾ ਪੁੰਨ ਦਾ ਕੰਮ ਕੀਤਾ ਹੈ ਤੇ ਜਿਵੇਂ ਇਹਨਾਂ ਨੇ ਸੇਵਾ ਕੀਤੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਜਿਹਦੇ ਕੋਲੇ ਚੰਗੇ ਸਾਧਨ ਹੈ ਕਿ ਐਗੀਆਂ ਸੇਵਾ ਦੇ ਕੰਮ ਕਰਨ ਤਾਂ ਹੀ ਆਪਣਾ ਪੰਜਾਬ ਬਚੇ 1235 ਜਿਹੜੇ ਨਾਮੀ ਨੋਸ਼ਨਲ ਜਿਹੜੇ ਰੱਦ ਕੀਤੇ ਆ ਜੀ ਸਰਕਾਰ ਤੁਸੀਂ ਹੈਰਾਨ ਰਹਿ ਜਾਓਗੇ ਤਰਨਤਾਰਨ ਜ਼ਿਲ੍ਹੇ ਚ ਆਪ ਦੇ ਬਗੈਰ ਸਾਰੇ ਦੇ ਰੱਦ ਜ਼ਿਲ੍ਹੇ ਜੀ ਉਵੇਂ ਹੀ ਗੁਰਦਾਸਪੁਰ ਚ ਰੱਦ ਸਾਰੇ ਕੇ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ ਕਿ ਇਹ ਆਮ ਆਦੀ ਪਾਰਟੀ ਦਾ ਦਾ ਇਹਦਾ ਮਤਲਬ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਕਿਸੇ ਹੋਰ ਪਾਰਟੀ ਦੇ ਨੁਮਾਇੰਦ ਸਾਰੇ ਇੰਨੇ ਅਨਪੜ੍ਹ ਹੈ ਕਿ ਉਹ ਕੋਨੇ ਆਪਣੇ ਕਾਗਜ਼ੀਕ ਸਹੀ ਨਹੀਂ ਕੀਤੇ ਆ ਸਹੀ ਮੈਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲੇ ਝਾੜੂ ਵਾਲਿਆਂ ਨੇ ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਹੈ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਕਿ ਕੋਸ਼ਿਸ਼ ਕੀਤੀ ਰੋਕਣ ਦੀ ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ ਪਰ ਹਿੰਮਤ ਰੱਖ ਜੋ ਪਾ ਵੀ ਗਏ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਉਹਨ ਕੈਨਸਲ ਕਰ ਦੇ ਜਿਆਦਾ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਉਣਾ ਹੀ ਨਹੀਂ ਨਾ ਹੀ ਕਰਾਉਂਦੇ ਇਹ ਤਾਂ ਚੰਗਾ ਆ ਸਹੀ ਮੈਨੇ ਤੇ ਡੈਮੋਕਰੇਸੀ ਨੂੰ ਪਿੱਛੇ ਸ਼ਰਮ ਮਲੇ ਝਾੜੂ ਵਾਲਿਆਂ ਨੇ ਪੋਲਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀਜ਼ ਨੇ ਆਈ ਕੀਤਾ ਹੈ ਬੜੀ ਖੁਸ਼ੀ ਹੈ ਕਿ ਅੱਜ ਮਿੱਤਲ ਸਾਹਿਬ ਨੇ ਆਪਣੇ ਮਾਤਾ ਦੀ ਯਾਦ ਵਿੱਚ ਏਮਜ਼ ਵਿੱਚ ਇੱਕ ਮਰੀਜ਼ਾਂ ਦੇ ਪਰਿਵਾਰਾਂ ਨੂੰ ਰਹਿਣ ਵਾਸਤੇ ਇੱਕ ਬਹੁਤ ਵਧੀਆ ਸਰਾਂ ਬਣਾਈ ਹੈ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਬੜਾ ਪੁੰਨ ਦਾ ਕੰਮ ਕੀਤਾ ਹੈ ਤੇ ਜਿਵੇਂ ਇਹਨਾਂ ਨੇ ਸੇਵਾ ਕੀਤੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਜਿਹਦੇ ਕੋਲੇ ਚੰਗੇ ਸਾਧਨ ਹੈ ਕਿ ਐਗੀਆਂ ਸੇਵਾ ਦੇ ਕੰਮ ਕਰਨ ਤਾਂ ਹੀ ਆਪਣਾ ਪੰਜਾਬ ਬਚੇ 1235 ਜਿਹੜੇ ਨਾਮੀ ਨੋਸ਼ਨਲ ਜਿਹੜੇ ਰੱਦ ਕੀਤੇ ਆ ਜੀ ਸਰਕਾਰ ਤੁਸੀਂ ਹੈਰਾਨ ਰਹਿ ਜਾਓਗੇ ਤਰਨਤਾਰਨ ਜ਼ਿਲ੍ਹੇ ਚ ਆਪ ਦੇ ਬਗੈਰ ਸਾਰੇ ਦੇ ਰੱਦ ਜ਼ਿਲ੍ਹੇ ਜੀ ਉਵੇਂ ਹੀ ਗੁਰਦਾਸਪੁਰ ਚ ਰੱਦ ਸਾਰੇ ਕੇ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ ਕਿ ਇਹ ਆਮ ਆਦੀ ਪਾਰਟੀ ਦਾ ਇਹ ਦਾ ਮਤਲਬ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਕਿਸੇ ਹੋਰ ਪਾਰਟੀ ਦੇ ਨੁਮਾਇੰਦ ਸਾਰੇ ਇੰਨੇ ਅਨਪੜ੍ਹ ਹੈ ਕਿ ਉਹ ਕੋਨੇ ਆਪਣੇ ਕਾਗਜ਼ੀਕ ਸਹੀ ਨਹੀਂ ਕੀਤੇ ਆ ਸਹੀ ਮੈਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲੇ ਝਾੜੂ ਵਾਲਿਆਂ ਨੇ ਪਹਿਲੇ ਤੁਸੀਂ ਉਹ ਪੁਲਿਸ ਵਰਤੀ ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਹੈ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਕੀ ਕੋਸ਼ਿਸ਼ ਕੀਤੀ ਰੋਕਣ ਦੀ ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ ਪਰ ਹਿੰਮਤ ਰੱਖ ਜੋ ਪਾ ਵੀ ਗਏ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਉਹਨ ਕੈਨਸਲ ਕਰ ਦੇ ਜਿਆਦਾ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਉਣਾ ਹੀ ਨਹੀਂ ਨਾ ਹੀ ਕਰਾਉਂਦੇ ਇਹ ਤਾਂ ਚੰਗਾ ਚਲੋ